ਕਬੂਲ ਕਰਤਾ ਹੈ ਤੇ ਮੇਰਾ ਰੋਮ ਰੋਮ ਅਕਾਲ ਚ ਸਤਿ ਸਪਿਤ ਹੈ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਬਤਾਰ ਮੈਂ ਆਪਣੀ ਗਲਤੀ ਕਬੂਲ ਕਰਤਾ ਹੈ ਤੇ ਮੇਰਾ ਰੋਮ ਰੋਮ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜੱਜ ਪਿਛਲੇ ਦਿਨੀ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਭਾਸ਼ਾ ਵਿਭਾਗ ਦੇ ਰਾਹੀਂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਨ੍ਹਾਂ ਦੇ 350 ਸਾਲਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਬਹੁਤ ਵੱਡੀ ਸਿੱਖ ਸਿਧਾਂਤਾਂ ਨੂੰ ਸੱਟ ਮਾਰੀ ਗਈ ਪੰਥ ਕਰਵੈਕਾਂ ਦਾ ਘਾਣ ਹੋਇਆ ਔਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ ਭੰਗੜੇ ਪਾਏ ਗਏ ਇਹਦੇ ਕਾਰਨ ਸਿੱਖ ਹਿਰਦਿਆਂ ਨੂੰ ਬੜੀ ਗਹਿਰੀ ਸੱਟ ਵਾਜੀ ਦੁਨੀਆ ਭਰ ਦੇ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸਬੰਧਤ ਬੰਦਿਆਂ ਦੇ ਸਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਦੋ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਦਿਆ ਗਿਆ ਸੀ ਇੱਕ ਹਰਜੋਤ ਸਿੰਘ ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ ਔਰ ਵੱਡੀ ਗੱਲ ਇਹ ਸ਼੍ਰੀ ਆਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਨੁਮਾਇੰਦਗੀ ਵੀ ਕਰਦੇ ਉਜੇ ਨੇ ਜਸਵੰਤ ਸਿੰਘ ਜਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਕਿ ਉਹ ਵਿਦੇਸ਼ ਗਏ ਨੇ 13 ਤਰੀਕ ਤੱਕ ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ ਹਰਜੋਤ ਸਿੰਘ ਬੈਂਸ ਹਰਜੋਤ ਸਿੰਘ ਇੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਵਸੀਲ ਦੇ ਹਰਜੋਤ ਸਿੰਘ ਜੀ ਹਰਜੋਤ ਸਿੰਘ ਪਿਛਲੇ ਦਿਨੀ ਜੋ ਸ਼੍ਰੀ ਨਗਰ ਤੇ ਅੰਤ ਤੱਕ ਸ਼ਤਾਬਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਧੱਜੀਆਂ ਉੱਡੀਆਂ ਗੁਰੂ ਦਾ ਆਤਮ ਨਹੀਂ ਰਿਹਾ ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਇੱਕ ਹਿਰਦਿਆ ਨੂੰ 60 ਵਜੇ ਆ ਗੁਰੂ ਦਾ ਅਦਬ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਜਾਂ ਨਾ ਜੇਕਰ ਤੁਸੀਂ ਹੱਥਾ ਆਪਣੀ ਗਲਤੀ ਕਬੂਲ ਕਰਦੇ ਤੇ ਮੇਰਾ ਰੋਮ ਰੋਮ ਅਕਾਰਤਿਕ ਸਭ ਉਸ ਵਰਤਿਤ ਹੈ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਹੈ ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜੱਟ ਜੀ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ ਜਦੋਂ ਗਾਇਕ ਗਾ ਰਿਹਾ ਸੀ ਤੇ ਗਾੜੀ ਚੱਲ ਪਈ ਜਿਹੜੇ ਕਿ ਠੀਕ ਨਹੀਂ ਆ